ਅੱਜ ਅਸੀਂ ਉਸ ਮੋਦੀ ਨੂੰ ਲਲਕਾਰਨ ਆਏ ਹਾਂ ਜਿਹਨੇ ਸਾਡੀ ਕਿਸਾਨੀ ਨੂੰ ਨਾਸ ਕਰਨ ਤੇ ਤੁਲੀ ਹੈ, ਸਾਡੀਆਂ ਜ਼ਮੀਨਾਂ ਖੋਹਣ ਤੇ ਲੱਗੀ ਹੈ। ਦੋ ਤਿੰਨ ਮਹੀਨੇ ਹੋ ਗਏ ਸੰਘਰਸ਼ ਚੱਲਦੇ ਨੂੰ, ਦਸ ਦਿਨ ਇੱਥੇ ਹੋ ਗਏ ਬੈਠਿਆਂ ਨੂੰ, ਪਰ ਮੋਦੀ ਟਸ ਤੋਂ ਮਸ ਨਹੀਂ ਹੋਇਆ। ਮੈਂ ਦੱਸਣਾ ਚਾਹੁੰਦੀ ਹਾਂ ਵੀ ਅਸੀਂ ਪੰਜਾਬ ਦੇ ਉਸ ਧਰਤੀ ਦੇ ਵਾਰਸ ਹਾਂ ਜਿਨ੍ਹਾਂ ਨੇ ਹਰੇਕ ਜੰਗ ਵਿੱਚ ਹਰੇਕ ਥਾਂ ਤੇ ਆਪਣਾ ਨਾਂ ਉੱਚਾ ਕੀਤਾ, ਹਿੰਦੁਸਤਾਨ ਨੂੰ ਆਜ਼ਾਦ ਕਰਾਇਆ। ਅੰਗਰੇਜ਼ ਪੱਕੇ ਹੋਏ ਬੈਠੇ ਸੀ, ਅੰਗਰੇਜ਼ਾਂ ਨੂੰ ਕੱਢਣ ਵਾਲੇ ਪੰਜਾਬ ਦੇ ਯੋਧੇ ਨੇ, ਜਿਨ੍ਹਾਂ ਨੇ ਵੱਖਰੀਆਂ ਵੱਖਰੀਆਂ ਲਹਿਰਾਂ ਚਲਾਈਆਂ। ਗਦਰੀ ਬਾਬਿਆਂ ਦੀ ਲਹਿਰ, ਕਾਲੇ ਪਾਣੀਆਂ 'ਚ ਜਾਣ ਵਾਲੇ ਬੰਦਿਆਂ ਦੀ ਲਹਿਰ, ਦੇਸ਼ ਭਗਤਾਂ ਦੀ ਲਹਿਰ, ਜਿਨ੍ਹਾਂ ਨੇ ਉੱਠ ਕੇ ਅੰਗਰੇਜ਼ ਭਜਾਏ। ਦੂਜੇ ਪਾਸੇ ਰਜਵਾੜਾ ਸ਼ਾਹੀ ਖਤਮ ਕੀਤੀ। ਰਾਜੇ ਕਿੱਡੇ ਕਿੱਡੇ ਜ਼ੁਲਮ ਕਰਦੇ ਤੇ ਸਾਡੇ ਤੇ, ਉਹਨਾਂ ਨੂੰ ਖਤਮ ਕਰਕੇ ਦਿਖਾਇਆ। ਰਾਜਾ ਨੇ ਰਾਜੇ ਜੰਮਣੋਂ ਹਟਾਏ, ਰਾਜਾ ਮਰ ਗਿਆ, ਦੂਜਾ ਰਾਜਾ ਗੱਦੀ ਤੇ ਬੈਠ ਗਿਆ। ਪਰ ਉਸ ਲਹਿਰ ਨੇ, ਉਹ ਆਜ਼ਾਦੀ ਘੁਲਾਟੀਆਂ ਦੀ ਲਹਿਰ ਨੇ ਰਾਜਾ ਦੇ ਰਾਜੇ ਜੰਮਣੋਂ ਹਟਾ ਕੇ ਤੁਹਾਡੇ ਹੱਥ 'ਚ ਵੋਟਾਂ ਦਾ ਹੱਕ ਦਿੱਤਾ। ਪਰ ਦੁੱਖ ਆਉਂਦਾ ਹੈ, ਤਿਹੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ, ਜਿਹੇ ਜਿਹੇ ਲੋਕ ਗਦਰੀ ਬਾਬੇ ਦੇਸ਼ ਭਗਤ ਛੱਡ ਕੇ ਗਏ ਤੇ ਉਦੋਂ ਵੀ ਮਾੜੇ ਹੋ ਗਏ। ਸਾਡੇ ਬੱਚੇ ਸਵਾਲ ਕਰ ਦਿੰਦੇ ਨੇ ਵੀ ਤੁਸੀਂ ਐਡੀਆਂ ਐਡੀਆਂ ਕੁਰਬਾਨੀਆਂ ਕੀਤੀਆਂ, ਤੁਹਾਡੇ ਦੇਸ਼ ਭਗਤਾਂ ਨੇ ਜੇਲ੍ਹਾਂ ਕੱਟੀਆਂ, ਪਰਜਾ ਮੰਡੀਆਂ ਲਹਿਰਾਂ 'ਚ ਕੰਮ ਕੀਤਾ, ਘਰੋਂ ਬੇਘਰ ਹੋਏ, ਜ਼ਮੀਨਾਂ ਜ਼ਬਤ ਕਰਾਈਆਂ, ਕਾਹਦੇ ਲਈ? ਗੋਰੇ ਕੱਢੇ, ਖਸਮਾਂ ਨੂੰ ਖਾਣੇ ਕਾਲੇ, ਸਾਡੇ ਸਿਰ ਤੇ ਬੈਠੇ। ਤੁਸੀਂ ਦੇਖਦੇ ਹੋ ਇਹਨਾਂ ਨੇ ਸਾਡਾ ਕੱਖ ਨਹੀਂ ਸਮਾਰਿਆ। ਆ ਹੁਣੇ ਇੱਕ ਬੋਲ ਕੇ ਬੋਲੀਆਂ ਪਾ ਕੇ ਗਏ ਨੇ ਤੇ ਉਹ ਦੱਸ ਕੇ ਗਏ ਨੇ ਕਿ ਸ੍ਰੀ ਜਥਾ ਵੀ ਸਾਨੂੰ ਇੱਥੇ ਸ਼ਰਾਬ ਦਾ ਨਸ਼ਾ, ਬੱਚਿਆਂ ਨੂੰ ਗੰਦੀਆਂ ਲਿਟਰੇਚਰਾਂ, ਟੀਵੀ, ਮੋਬਾਈਲ ਗੁੰਮਰਾਹ ਕਰਤਾ ਨੌਜਵਾਨਾਂ ਨੂੰ। ਪਰ ਜਦੋਂ ਅੱਜ ਇੱਥੇ ਦਿੱਲੀ ਦੀ ਧਰਤੀ ਤੇ ਆਇਆ, ਉਹ ਧਰਤੀ ਹੈ ਜਿੱਥੇ ਤੇਗ ਬਹਾਦਰ ਜੀ ਨੇ ਸ਼ੀਸ਼ ਦਿੱਤਾ, ਉਸੇ ਰਸਤੇ ਅਸੀਂ ਆਏ ਹਾਂ। ਤੇਗ ਬਹਾਦਰ ਜੀ ਨੇ ਤੁਹਾਡੇ ਲੋਕਾਂ ਖਾਤਰ, ਸਿੱਖ ਕੌਮ ਨੂੰ ਬਚਾਉਣ ਦੀ ਖਾਤਰ, ਹਿੰਦੂਆਂ ਨੂੰ ਅੰਗਰੇਜ਼ ਤੋਂ ਬਚਾਉਣ ਦੀ ਖਾਤਰ ਇੱਥੇ ਆ ਕੇ ਸੀਸ ਦਿੱਤਾ। ਅਸੀਂ ਉਹਨਾਂ ਦੇ ਵਾਰਸ ਹਾਂ, ਉਹਨਾਂ ਦੇ ਜਾਏ ਹਾਂ। ਮੋਦੀ ਨੂੰ ਦੱਸ ਦੇਣਾ ਚਾਹੁੰਦੀ ਹਾਂ ਵੀ ਅੱਜ ਪੰਜਾਬ ਦਾ ਨੌਜਵਾਨ ਵਧਾਈ ਦਾ ਪਾਤਰ ਹੈ, ਜਾਗ ਉੱਠਿਆ ਹੈ, ਤੇਰੀ ਦਾਲ ਨਹੀਂ ਗਲਣ ਦੇਣੀ। ਹੁਣ ਅਸੀਂ ਪੰਜਾਬੀ ਦੇ ਨੌਜਵਾਨਾਂ ਨੂੰ ਨਸ਼ੜੇ ਨਹੀਂ, ਨਸ਼ੇ 'ਚ ਨਹੀਂ ਪੈਣਗੇ, ਨਸ਼ੇਈ ਨਹੀਂ ਕਹਾਉਣਗੇ। ਜਦੋਂ ਅਸੀਂ ਝੋਟੇ ਹੀ ਮਾਰ ਦਿਆਂਗੇ, ਜਿਹੜੇ ਸਾਡੇ ਬੱਚਿਆਂ ਨੂੰ ਚਿੱਟਾ ਵਗੈਰਾ ਲਿਆ ਲਿਆ ਦਿੰਦੇ ਨੇ, ਉਹਨਾਂ ਨੂੰ ਖਤਮ ਕਰ ਦਿਆਂਗੇ ਆਪਦੇ ਏਕੇ ਨਾਲ, ਆ ਝੰਡੇ ਨਾਲ, ਤਾਂ ਫੇਰ ਨਸ਼ੇ ਆਉਣਗੇ ਕਿੱਥੋਂ? ਝੋਟੇ ਹੀ ਮਰ ਗਿਆ, ਚਾਮੀਆਂ ਤਾਂ ਆਪੇ ਮਰ ਜਾਣਗੀਆਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਊਂ, ਬਹੁਤ ਲੋਕ ਬੈਠੇ ਨੇ। ਅਖੀਰ ਵਿੱਚ ਇੱਕੋ ਹੀ ਕਹੂੰਗੀ ਵੀ ਅਸੀਂ ਫਰੀਡਮ ਫਾਈਟਰ ਉਹ ਦੇਸ਼ ਭਗਤ ਦੀ ਜਥੇਬੰਦੀ ਵੱਲੋਂ ਆ ਨਾਭੀ ਪੱਗਾਂ ਵਾਲੇ ਤੁਹਾਡੇ ਸਾਹਮਣੇ ਖੜੇ ਨੇ, ਰਿੰਦਰ ਸਿੰਘ ਖਾਲਸਾ ਜੀ ਖੜੇ ਨੇ ਜਿਹੜੇ ਸਾਡੇ ਸੂਬੇ ਦੇ ਪ੍ਰਧਾਨ ਨੇ, ਇੱਧਰ ਬਰਨਾਲੇ ਵਾਲੇ ਬਾਈ ਖੜੇ ਨੇ ਜਿਹੜੇ ਸਾਡੇ ਸੈਕਟਰੀ ਨੇ, ਤੇ ਹੋਰ ਬੈਠੇ ਨੇ ਕਾਮਰੇਡ ਸਤਪਾਲ ਲੌਂਗੋਵਾਲ ਬੈਠਾ ਹੈ ਜਿਹਦੇ ਬਾਬਿਆਂ ਦੀ ਐਡੀ ਐਡੀ ਕੁਰਬਾਨੀ ਹੈ, ਨਹੀਂ ਝੁਕੇ, ਨਾ ਝੁਕਣ ਦੇਈਏ। ਹੁਣ ਤਾਂ ਸਾਨੂੰ ਸਾਡੇ ਹੌਸਲੇ ਹੋਰ ਵੀ ਬੁਲੰਦ ਹੋ ਗਏ। ਸੁਨੇਹਾ ਦੇਣ ਆਇਆ, ਤੁਹਾਨੂੰ ਵਧਾਈ ਦੇਣ ਆਇਆ, ਤੁਸੀਂ ਵਧਾਈ ਦੇ ਪਾਤਰ ਹੋ। ਕਿੰਨੇ ਸਾਲ ਹੋ ਗਏ? ਚੁਹੱਤਰ ਸਾਲਾਂ ਤੋਂ ਬਾਅਦ ਫੇਰ ਇਸ ਧਰਤੀ ਤੇ ਅਸੀਂ ਉੱਠੇ। ਚੁਹੱਤਰ ਸਾਲ ਹੋ ਗਏ ਪਾਕਿਸਤਾਨ ਤੇ ਹਿੰਦੁਸਤਾਨ ਬਣੇ ਨੂੰ। ਉਸ ਤੋਂ ਬਾਅਦ ਮੇਰੀ ਬਹੁਤ ਵੱਡੀ ਉਮਰ ਹੋਈ ਪਈ ਹੈ। ਪਹਿਲਾ ਮੋਰਚਾ ਤੁਹਾਡਾ ਦੇਖਿਆ ਕਿਸਾਨਾਂ ਦਾ, ਜਿੱਥੇ ਕਿਸਾਨ ਇਕਜੁੱਟ ਹੋ ਕੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਥੇ ਆ ਕੇ ਦਿੱਲੀ ਬੈਠ ਗਈਆਂ ਵੀ ਅਸੀਂ ਇਹਨਾਂ ਦਾ ਭਗਵੇਂ ਕੱਪੜੇ ਵਾਲਿਆਂ ਦਾ ਰਾਜ ਨਹੀਂ ਚਾਹੁੰਦੇ, ਅਸੀਂ ਕਿਸਾਨੀ ਰਾਜ ਚਾਹੁੰਦੇ ਹਾਂ, ਜਿਹੜਾ ਕਿਸਾਨਾਂ ਹਿੱਤਾਂ ਦੀ ਖਾਤਰ ਲੜਦਾ ਹੋਵੇ, ਅਸੀਂ ਉਹ ਲੋਕਾਂ ਨੂੰ ਚਾਹੁੰਦੇ ਹਾਂ, ਇਹਨਾਂ ਨੂੰ ਨਹੀਂ ਚਾਹੁੰਦੇ। ਮੈਂ ਵਿਸ਼ਵਾਸ ਦਿਵਾਉਂਦੀ ਹਾਂ, ਮੈਨੂੰ ਹੌਸਲਾ ਹੋਇਆ। ਮੈਂ ਇੱਥੇ ਹੁਣੇ ਮੇਰਾ ਭਤੀਜਾ ਬੋਲ ਕੇ ਗਿਆ ਤੁਹਾਡੇ ਸਾਹਮਣੇ ਜਸਵਿੰਦਰ, ਮੈਂ ਤੁਹਾਨੂੰ ਹੁਣੇ ਵਧਾਈ ਦਿੰਦੀ ਹਾਂ ਵੀ ਨੌਜਵਾਨ ਪੰਜਾਬ ਦੇ ਵਾਰਸ ਨੇ, ਇਹਨਾਂ ਦੇ ਸਿਰ ਤੇ ਸਿਹਰਾ ਸਜੂਗਾ ਜਿਨ੍ਹਾਂ ਨੇ ਅੱਜ ਕਿਸਾਨੀ ਬਚਾ ਰਹੇ ਨੇ, ਆਪਣਾ ਸਭ ਕੁਝ ਛੱਡ ਕੇ ਇੱਥੇ ਮੈਦਾਨ ਕਈ ਦਿਨ ਹੋ ਗਏ, ਦਸ ਦਿਨ ਹੋ ਗਏ ਦਿੱਲੀ ਇਹਨਾਂ ਨੂੰ ਬੈਠਿਆਂ ਨੂੰ ਰੋ ਰਹੇ ਨੇ ਕਿਵੇਂ ਸੜਕਾਂ ਤੇ ਮੇਰੀਆਂ ਭੈਣਾਂ ਜਿਨ੍ਹਾਂ ਨੂੰ ਸੌ ਸੌ ਰੁਪਈਏ ਦੀਆਂ ਕਹਿ ਰਹੇ ਨੇ ਵੀ ਸੌ ਸੌ ਰੁਪਈਆ ਲੈ ਕੇ ਇੱਥੇ ਇਕੱਠੀਆਂ ਹੋਈਆਂ ਨੇ, ਇਹਨਾਂ ਨੂੰ ਅਸੀਂ ਪੰਜ ਪੰਜ ਸੌ ਰੁਪਏ ਮੈਂ ਐਲਾਨ ਕਰਦੀ ਹਾਂ, ਮੈਂ ਹਜ਼ਾਰ ਹਜ਼ਾਰ ਰੁਪਈਆ ਦਿੰਦੀ ਹਾਂ ਇੱਕ ਭੈਣ ਨੂੰ ਇੱਥੇ ਲਿਆ ਕੇ ਬਿਠਾਉਣ ਬਿਠਾਉਣਗੇ। ਆਈਆਂ ਜਾਂ ਗੱਲਾਂ ਤੋਂ ਬਾਅਦ ਆ ਜਾਣ। ਮੈਂ ਮੋਦੀ ਨੂੰ ਇਸ ਸਟੇਜ ਦੇ ਉੱਤੋਂ ਬਾਹਲਾ ਕੁਝ ਨਹੀਂ ਕਹਿੰਦੀ, ਮੈਂ ਕਹਿ ਬਹੁਤ ਕੁਝ ਸਕਦੀ ਹਾਂ ਕਿਉਂਕਿ ਮੇਰਾ ਉਸ ਮੋਰਚੇ 'ਚ ਬੜਾ ਹੀ ਦੇਣ ਹੈ ਫਰੀਡਮ ਫਾਈਟਰਾਂ 'ਚ, ਅੰਗਰੇਜ਼ਾਂ ਨੂੰ ਕੱਢਣ ਹਿੰਦੁਸਤਾਨ ਪਾਕਿਸਤਾਨ ਬਣੇ ਮੈਂ ਚੌਦਾਂ ਪੰਦਰਾਂ ਸਾਲ ਦੀ ਸੀ, ਸਾਰਾ ਕੁਝ ਦੇਖਿਆ ਹੋਇਆ। ਮੈਂ ਇਹਨੂੰ ਕਹਿਣੀ ਦਿੰਦੀ ਹਾਂ ਵੀ ਸਿੱਧੇ ਰਸਤੇ ਆ ਜਾ, ਨਹੀਂ ਅਸੀਂ ਕੱਢਣਾ ਜਾਣਦੇ ਹਾਂ, ਤੈਨੂੰ ਇੱਥੇ ਕੱਢ ਕੇ ਸਾਹ ਲਵਾਂਗੇ। ਜਦੋਂ ਮੇਰੀਆਂ ਭੈਣਾਂ, ਜਦੋਂ ਹਿੰਦੁਸਤਾਨ ਦਾ ਅੱਧਾ ਹਿੱਸਾ ਭਾਈਆਂ ਨਾਲ ਜੁੜ ਜੇ, ਫੇਰ ਸਾਨੂੰ ਆਜ਼ਾਦੀ ਲੈਣੀ ਔਖੀ ਨਹੀਂ। ਉਦੋਂ ਔਖੀ ਹੁੰਦੀ ਹੈ ਜਦੋਂ ਭੈਣਾਂ ਘਰ 'ਚ ਬੈਠੀਆਂ ਹੋਣ, ਭਾਈ ਆਜ਼ਾਦੀ ਲੈਣ ਆਉਣ, ਜਾਂਦੀਆਂ ਨੂੰ ਸਵਾਲ ਕਰਦੀਆਂ ਨੇ ਤਿੰਨ ਦਿਨ ਹੋ ਗਏ ਕਿੱਥੋਂ ਆਏ, ਉਹ ਖੁਦ ਦੇਖਣੀਆਂ ਵੀ ਕਿੱਥੋਂ ਆ ਰਹੇ, ਕਿਹੜੇ ਰਸਤਿਓਂ ਆ ਰਿਹਾ। ਸੋ ਮੈਂ ਬੜੇ ਹੌਸਲੇ ਨਾਲ ਤੁਹਾਨੂੰ ਵਧਾਈ ਦੇ ਕੇ ਜਾ ਰਹੀ ਹਾਂ, ਕਹਿ ਰਹੀ ਹਾਂ ਵੀ ਅਸੀਂ ਉਹਨਾਂ ਦੇਸ਼ ਭਗਤਾਂ ਦੇ ਵਾਰਸਾਂ, ਗੁਰੂ ਤੇਗ ਬਹਾਦਰ ਜੀ ਦੇ ਵਾਰਸਾਂ, ਉਹਨਾਂ ਸ਼ਹੀਦਾਂ ਦੇ ਵਾਰਸਾਂ ਜਿਹੜੇ ਸ਼ਹੀਦਾਂ ਨੇ ਲੌਂਗੋਵਾਲ ਧਰਤੀ ਦੇ ਤਰਵੰਜਾ ਸ਼ਹੀਦ ਪੈਦਾ ਕੀਤੇ ਨੇ, ਉਸ ਧਰਤੀ ਤੋਂ ਤੁਹਾਨੂੰ ਅਸ਼ੀਰਵਾਦ ਦਿੰਦੀ ਹਾਂ, ਤੁਹਾਡਾ ਮੋਰਚਾ ਅੱਜ ਨਹੀਂ ਕੱਲ੍ਹ ਨਹੀਂ, ਅਖੀਰ ਨੂੰ ਫਤਿਹ ਹੋਊਗਾ, ਜਿੱਤ ਤੁਹਾਡੇ ਲੋਕਾਂ ਦੀ ਹੋਊਗੀ, ਇਹਨਾਂ ਦੀ ਹਾਰ ਹੋਊਗੀ। ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿੰਨ ਦੇ, ਦੇ ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖਾਂ ਮੁਸੀਬਤਾਂ। ਜਦੋਂ ਉਹਨਾਂ ਮੁਸੀਬਤ ਤੋਂ ਪਰਵਾਹ ਨਾ ਮੰਨਿਓ। ਅਸੀਂ ਪੰਦਰਾਂ ਸਾਲ ਮਹਾਰਾਜਾ ਭੁਪਿੰਦਰ ਦੇ ਕੱਢੇ ਹੋਏ, ਵੀਹ ਸਾਲ ਲਾਹੌਰ ਅੰਮ੍ਰਿਤਸਰ ਵਰਗੇ ਸ਼ਹਿਰ ਰਹੇ, ਜਿੱਥੇ ਸ਼ਹੀਦ ਊਧਮ ਸਿੰਘ ਵਰਗੇ ਵੀ ਸਾਡੇ ਨਾਲ, ਕਰਤਾਰ ਸਿੰਘ ਸਰਾਭਾ, ਭਗਤ ਸਿੰਘ ਨਾਲ ਵੀ ਸਾਡੇ ਰਹੇ। ਅਸੀਂ ਉੱਥੇ ਰਹਿ ਗਏ ਹਾਂ, ਘਰ ਵੀ ਜ਼ਬਤ, ਜ਼ਮੀਨ ਵੀ ਜ਼ਬਤ, ਪਰ ਅਸੀਂ ਆ ਖੜੇ ਤੁਹਾਡੇ ਲੋਕਾਂ। ਉਹ ਦੇਸ਼ ਭਗਤ
ਮਜ਼ਦੂਰ ਏਕਤਾ ਜਿੰਦਾਬਾਦ।
ਉਹ ਇਹੋ ਜਿਹੇ ਦੇਸ਼ ਭਗਤ ਵਿਛੜ ਜਾਇਆ ਕਰਦੇ ਨੇ। ਮੈਂ ਦੇਸ਼ ਭਗਤ ਭਗਵੰਤ ਸਿੰਘ ਦੋਂਗਵਾਲ ਦੀ ਬੇਟੀ ਹਾਂ, ਵਿਛੜ ਗਏ, ਚਲੇ ਗਏ, ਆਜ਼ਾਦੀ ਨਹੀਂ ਦੇਖੀ, ਆਜ਼ਾਦੀ ਤੋਂ ਪਹਿਲਾਂ ਹੀ ਚਲੇ ਗਏ, ਪਰ ਮੈਂ ਉਹ ਆਜ਼ਾਦੀ ਦੇਖ ਕੇ ਆਨੰਦ ਹੁੰਦਾ ਵੀ ਉਹ ਆਜ਼ਾਦੀ ਸਾਨੂੰ ਮਿਲੀ।
ਬਹੁਤ ਬਹੁਤ ਧੰਨਵਾਦ।